ਮੇਰਾ ਨਾਮ ਗੁਰਦੇਵ ਸਿੰਘ, ਸਾਬਕਾ ਸਰਪੰਚ ਪਿੰਡ ਕਲੇਰ ਕਲਾਂ ਜੀ। ਇਹ ਟੂਰਨਾਮੈਂਟ ਜੀ ਸੋਲਾਂ ਮਾਰਚ ਵੀਹ ਸੌ ਪੱਚੀ ਦਿਨ ਐਤਵਾਰ ਕਰਵਾਇਆ ਜਾ ਰਿਹਾ ਪਿੰਡ ਕਲੇਰ ਕਲਾਂ ਦੀ ਗਰਾਊਂਡ ਦੇ ਵਿੱਚ। ਦੋਵਾਂ ਪਿੰਡਾਂ ਵੱਲੋਂ, ਅ, ਕੈਲੇ ਕਲਾਂ ਤੇ ਕਲੇਰ ਕਲਾਂ ਵੱਲੋਂ ਸਾਂਝੇ ਤੌਰ ਤੇ ਟੂਰਨਾਮੈਂਟ ਕਰਾ- ਕਰਾਇਆ ਜਾ ਰਿਹਾ। ਇਹਦੇ ਵਿੱਚ ਮੁੱਖ ਮਹਿਮਾਨ ਹੋਣਗੇ ਜੀ ਅ, ਕਾਰਜਕਾਰੀ ਪ੍ਰਧਾਨ ਪੰਜਾਬ ਅਮਨ ਸੇਠ ਸੈਰੀਕਲਸੀ ਜੀ ਤੇ D I G border range, I G Sahib, D C Sahib, S S P ਸਾਹਿਬ ਤੇ ਕਾਫੀ ਵੱਡੇ ਪੱਧਰ ਤੇ ਜਿਹੜਾ ਇਹ ਟੂਰਨਾਮੈਂਟ ਕਰਾਉਣ ਜਾ ਰਹੇ ਆ ਜੀ। ਚਾਰ ਅੰਤਰਰਾਸ਼ਟਰੀ ਕਲੱਬਾਂ ਇੱਥੇ ਭਿੜਨਗੀਆਂ ਤੇ ਬੱਚਿਆਂ ਦੇ ਵੀ ਮੈਚ ਕਰਾਏ ਜਾਣਗੇ, ਸੌ ਮੈਚ ਵੀ ਕਰਵਾਇਆ ਜਾਏਗਾ ਤੇ ਮੇਨ ਜਿਹੜੀ ਆ ਪਬਲਿਕ ਦੇ ਮਨੋਰੰਜਨ ਲਈ ਅ, ਬਾਗੀ ਸਾਡਾ ਜਿਹੜਾ ਕਲਾਕਾਰ ਆ, ਉਹ ਵੀ ਆਪਣਾ ਟਾਈਮ ਇੱਥੇ ਦਊਗਾ ਜੀ। ਇਨਾਮ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਅ, ਘੋੜੀਆਂ ਦਿੱਤੀਆਂ ਜਾ ਰਹੀਆਂ ਜੀ। ਤੇ ਜਿਹੜਾ ਪਹਿਲਾ ਇਨਾਮ ਆ ਜੀ, ਫਸਟ ਟੀਮ ਜਿਹੜੀ ਜਿੱਤਦੀ ਆ ਡੇਢ ਲੱਖ ਰੁਪਈਆ ਤੇ ਦੂਜੀ ਟੀਮ ਨੂੰ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਤੇ ਤੀਜੇ ਨੰਬਰ ਤੇ ਇੱਕ ਲੱਖ ਪੰਦਰਾਂ ਹਜ਼ਾਰ ਤੇ ਚੌਥੇ ਨੰਬਰ ਤੇ ਇੱਕ ਲੱਖ ਰੁਪਈਆ। ਮਕਸਦ ਇਹੀ ਹੈ ਜੀ, ਜਿਹੜੇ ਬ- ਬੱਚੇ ਗੁੰਮਰਾਹ ਹੋ ਕੇ ਗਰਾਊਂਡ ਨਾਲੋਂ ਟੁੱਟ ਕੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਵਾਪਸ ਗਰਾਊਂਡਾਂ ਵਿੱਚ ਲੈ ਕੇ ਆਉਣਾ।
ਸਭ ਤੋਂ ਪਹਿਲਾਂ ਤੇ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਕਬੱਡੀ ਕੱਪ ਆ, ਸਵਿੰਦਰ ਸਿੰਘ ਬਾਠ, ਜਿਨ੍ਹਾਂ ਨੂੰ ਆਪਾਂ ਕਬੱਡੀ ਦੇ ਨਾਂ ਨਾਲ ਛਿੰਦਾ ਅਮਲੀ ਕਰਕੇ ਜਾਣਦੇ ਹਾਂ, ਇਹ ਕਬੱਡੀ ਪ੍ਰਮੋਟਰ ਵੀ ਬਹੁਤ ਤਗੜੇ ਸੀ ਤੇ ਕ- ਆਪ ਵੀ ਬਹੁਤ ਤਗੜੀ ਕਬੱਡੀ ਖੇਡੀ ਉਹਨਾਂ ਨੇ। ਸਾਡੇ ਪੰਜਾਬ ਦੇ ਉਹਨਾਂ ਬਹੁਤ ਜ਼ਿਆਦਾ ਪਲੇਅਰ ਉੱਥੇ ਇੰਗਲੈਂਡ, ਅਮਰੀਕਾ, ਕੈਨੇਡਾ ਸਾਰੇ ਲੈ ਕੇ ਗਏ ਆ ਉਹ, ਤੇ ਉਹਨਾਂ ਦੀ ਯਾਦ ਵਿੱਚ ਇਹ ਕਬੱਡੀ ਕੱਪ ਜਿਹੜਾ ਆਪਾਂ ਕਰਵਾ ਰਹੇ ਹਾਂ। ਪਹਿਲਾਂ ਆਪਾਂ ਪਿੰਡ ਕਰਾਉਂਦੇ ਸੀ ਇਕੱਲੇ ਇਕੱਲੇ, ਐ ਇਹ ਕਬੱਡੀ ਕੱਪ ਜਿਹੜਾ ਆਪਾਂ ਸਾਂਝੇ ਤੌਰ ਤੇ ਕਰਾ ਰਹੇ ਹਾਂ ਤੇ ਜ- ਜਿਹੜਾ ਇਹ ਕਬੱਡੀ ਕੱਪ ਅੱਗੇ ਦੇ ਨਾਲੋਂ ਕਾਫੀ ਅਪ ਹੋਏਗਾ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਇਨਾਮ ਅਸੀਂ ਬਹੁਤ ਤਗੜੇ ਕਬੱਡੀ ਕੱਪ ਪਲੇਅਰਾਂ ਨੂੰ ਦੇ ਰਹੇ ਹਾਂ ਤੇ ਘੋੜੀਆਂ ਵੀ ਦੇ ਰਹੇ ਹਾਂ ਤੇ ਦਰਸ਼ਕਾਂ ਵਾਸਤੇ ਐਲ ਈ ਡੀਆਂ, ਸਾਈਕਲ ਕੂਪਨਾਂ ਰਾਹੀਂ ਦੇਵਾਂਗੇ ਤੇ ਲੰਗਰ ਵੀ ਇੱਥੇ ਟੁੱਟ ਚੱਲੇਗਾ।
ਕੋਈ ਨਾਮੀ ਸਿੰਗਰ ਵੀ ਆ ਰਿਹਾ ਜੀ?
ਨਾਮੀ ਸਿੰਗਰ, ਬਹੁਤ ਫੇਮਸ ਸਿੰਗਰ ਜਿਹੜਾ ਹੁਣ ਨੌਜਵਾਨਾਂ ਦੀ ਮੰਗ ਆ ਤੇ ਸੁਥਰਾ ਗਾਉਂਦਾ ਵਾ, ਧੜੱਲੇਦਾਰ ਗਾਉਂਦਾ, ਬਾਗੀ ਆ, ਉਹਦਾ ਟਾਈਮ ਜਿਹੜਾ ਵਾ ਦੋ ਵਜੇ ਦਾ ਵਾ। ਤੇ ਅਸੀਂ ਪਲੇਅਰਾਂ ਨੂੰ ਇੱਕ ਖਾਸ ਬੇਨਤੀ ਕਰਨਾ ਚਾਹੁੰਦੇ ਆ ਕਿ ਇਹ ਜਿਹੜਾ ਕਬੱਡੀ ਕੱਪ ਆ, ਅਸੀਂ ਲਾਈਟ ਦੇ ਦਿਨੇ ਦਿਨੇ ਹੁੰਦਿਆਂ ਸਮਾਪਤ ਕਰਨਾ ਚਾਹੁੰਦੇ ਆ। ਉਹਨਾਂ ਅੱਗੇ ਅਪੀਲ ਆ ਕਿ ਹਰਿਆਣੇ ਦੀ ਟੀਮ ਹੀ ਆਪਾਂ ਇੱਕ ਬ- ਕਹੀ ਆ, ਵੇਖੋ ਹਰਿਆਣੇ ਦੀ ਟੀਮ ਜਿਹੜੀ ਟਾਈਮ ਨਾਲ ਇੱਥੇ ਪੁੱਜ ਗਈ ਤੇ ਸਮਝੋ ਵੀ ਤੁਹਾਡੀ ਟੀਮਾਂ ਜਿਹੜੀਆਂ ਵਾ ਉਹ ਜ਼ਰੂਰ ਇੱਥੇ ਪਹੁੰਚਣੀ ਚਾਹੀਦੀਆਂ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲੇਗਾ?
ਇਹ ਜੀ ਦਸ ਵਜੇ ਤੋਂ ਸ਼ੁਰੂ ਹੋ ਜਾਏਗਾ, ਛੋਟੇ ਮੈਚ ਆਪਾਂ ਕਰਾਵਾਂਗੇ, ਵਿੱਚ ਇੱਕ ਦੋ ਘੰਟੇ ਜਿਹੜੇ ਆ ਬਾਗੀ ਸਿੰਗਰ ਲਾਏਗਾ ਤੇ ਉਸ ਤੋਂ ਬਾਅਦ ਵੱਡੇ ਮੈਚ ਤੇ ਅੱਠ ਵਜੇ ਤੱਕ ਅਸੀਂ ਸਮਾਪਤੀ ਜਿਹੜੀ ਆ ਕਰ ਦੇਣੀ ਆ।
ਕਿੰਨੀਆਂ ਕੁ ਟੀਮਾਂ ਜਿਹੜੀਆਂ ਪਹੁੰਚ ਰਹੀਆਂ ਨੇ ਜੀ?
ਟੀਮਾਂ ਵੇਖੋ ਜੀ, ਚਾਰ ਕਲੱਬਾਂ ਇੰਟਰਨੈਸ਼ਨਲ ਆ ਜਿਹਦੇ ਵਿੱਚ ਉੱਚ ਕੋਟੀ ਦੇ ਪਲੇਅਰ ਆ, ਗੁਰਵਿੰਦਰ ਘਾਗੇ ਆ, ਦੀਪ ਦਬੁਰਜੀ ਆ, ਅਹ ਆਪਣੇ ਦ- ਦੀਪਕ ਕਾਂਸ਼ੀਪੁਰ ਆ, ਅਹ ਸਾਜੀ ਆ, ਅਹ ਮਤਲਬ ਕਿ ਨਾਂ ਨਹੀਂ ਲਏ ਜਾਂਦੇ, ਮਤਲਬ ਕਿ ਵਧੀਆ ਪਲੇਅਰ ਆਉਣਗੇ।
ਲੜਕੀਆਂ ਦੀ ਵੀ ਕਬੱਡੀ ਕਰਾਈ ਜੀ?
ਇਹ ਜੇ ਟਾਈਮ ਅਜੇ ਸ਼ਡਿਊਲ ਨਹੀਂ ਗਾ ਬਣਿਆ ਤੇ ਇੱਕ ਦੋ ਦਿਨ ਤੱਕ ਸ਼ਡਿਊਲ ਬਣਾ ਕੇ ਫਿਰ ਸਾਰਾ ਕੁਝ ਦੱਸਿਆ ਜਾਵੇਗਾ।